ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਸਿਹਤ ਵਿਭਾਗ ਪੰਜਾਬ ਵੱਲੋਂ ਜਾਰੀ ਹੋਇਆ। ਬਾਬਾ ਫਰੀਦ University of Health Science Faridkot ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਵੱਖ-ਵੱਖ ਪੋਸਟਾਂ, ਬੱਤੀ ਤਰ੍ਹਾਂ ਦੀਆਂ ਪੋਸਟਾਂ ਜੋ ਯੂਨੀਵਰਸਿਟੀ ਵੱਲੋਂ ਜਾਰੀ ਹੋਈਆਂ। ਬਹੁਤ ਵੱਡਾ ਨੋਟੀਫਿਕੇਸ਼ਨ ਹੈ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਜੋ ਵੱਡਾ ਨੋਟੀਫਿਕੇਸ਼ਨ ਜਾਰੀ ਹੋਇਆ ਯੂਨੀਵਰਸਿਟੀ ਵੱਲੋਂ, ਤੇ ਵੱਖ-ਵੱਖ ਜੋ ਪੋਸਟਾਂ ਹੈ ਉਹਦੇ ਬਾਰੇ ਜਾਣਕਾਰੀ ਆਪਾਂ ਤੁਹਾਡੇ ਨਾਲ ਬਾਅਦ 'ਚ ਸਾਂਝੀ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤਰੀਕਾ ਨੋਟ ਕਰ ਲਓ ਜੀ। ਗਿਆਰਾਂ ਗਿਆਰਾਂ ਦੋ ਹਜ਼ਾਰ ਚੌਵੀ ਤੋਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਹੈ ਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ ਰਹਿਣ ਵਾਲੀ ਹੈ। ਤਾਂ ਅੱਗੇ ਆਪਾਂ ਤੁਹਾਡੇ ਨਾਲ ਪੋਸਟਾਂ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਬੱਤੀ ਤਰ੍ਹਾਂ ਦੀਆਂ ਜੋ ਪੋਸਟਾਂ ਜਾਰੀ ਕੀਤੀਆਂ ਗਈਆਂ ਯੂਨੀਵਰਸਿਟੀ ਵੱਲੋਂ ਤੇ ਨਾਲ ਨਾਲ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਜੀ, ਸੈਲਰੀ ਦਿੱਤੀ ਹੋਈ ਹੈ। ਰੈਗੂਲਰ ਬੇਸਡ ਪੋਸਟਾਂ ਜੀ, ਸੈਵਨਥ ਪੇ ਕਮਿਸ਼ਨ ਦੇ ਅਨੁਸਾਰ ਸੈਲਰੀ ਹੈ ਦਿੱਤੀ ਜਾਣੀ ਹੈ। ਡਿਟੇਲਡ ਨੋਟੀਫਿਕੇਸ਼ਨ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਦਿੱਤਾ, ਡਾਊਨਲੋਡ ਕਰੋ, ਆਪਣੇ ਨਾਲ ਸੰਬੰਧਿਤ ਪੋਸਟ ਬਾਰੇ ਪੂਰੀ ਜਾਣਕਾਰੀ ਲੈ ਕੇ ਪੋਸਟਾਂ ਦੇ ਲਈ ਅਪਲਾਈ ਕਰਿਓ। ਤਾਂ ਆਪਾਂ ਤੁਹਾਡੇ ਨਾਲ ਪੋਸਟਾਂ ਦੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਜੀ। Technical assistant blood bank, M R I technician, radiographer, radiotherapy technician, library grade two, library senior health educator, pharmaceutical chemist, dental mechanic, accounts clerk, junior physiotherapist, artist, photographic artist, senior technician workshop, speech therapist, audiometric technician, health and sanitary inspector, assistant librarian, driver, dental technician, E E G technician, technician for animal operation room, horticulture supervisor, nanny creche, documentist, museum keeper, mechanic cum machinist, library restorer, fireman, plastic and burn technician, animal attendant, ਮਾਲੀ ਕਮ ਚੌਕੀਦਾਰ, ਕੁੱਕ, ਧੋਬੀ। ਤਾਂ ਇਹ ਬੱਤੀ ਤਰ੍ਹਾਂ ਦੀਆਂ ਜੋ ਪੋਸਟਾਂ ਜੀ ਜਾਰੀ ਹੋਈਆਂ ਯੂਨੀਵਰਸਿਟੀ ਵੱਲੋਂ ਤੇ ਕੈਟਾਗਰੀ ਵਾਈਜ਼ ਵੰਡ, ਸੈਲਰੀ ਵਗੈਰਾ ਤੁਸੀਂ ਚੈੱਕ ਕਰ ਲਿਓ। ਯੋਗਤਾ ਵੀ ਇਹਨਾਂ ਵੱਲੋਂ ਦਿੱਤੀਆਂ ਹੋਈਆਂ। ਨੋਟੀਫਿਕੇਸ਼ਨ ਕਾਫੀ ਵੱਡਾ ਹੈ, ਤਾਂ ਨੋਟੀਫਿਕੇਸ਼ਨ ਜ਼ਰੂਰ ਰੀਡ ਕਰਿਓ ਆਪਣੀਆਂ ਪੋਸਟਾਂ ਨੂੰ ਅਪਲਾਈ ਕਰਨ ਤੋਂ ਪਹਿਲਾਂ। ਬਾਕੀ ਟਰਮ ਐਂਡ ਕੰਡੀਸ਼ਨਸ ਇਹਨਾਂ ਵੱਲੋਂ ਲਿਖੀਆਂ ਗਈਆਂ ਜੀ, ਉਹ ਤੁਸੀਂ ਜ਼ਰੂਰ ਰੀਡ ਕਰ ਲਿਓ। ਸੈਵਨਥ ਪੇ ਕਮਿਸ਼ਨ ਦੇ ਅਨੁਸਾਰ ਇਹ ਸੈਲਰੀ ਹੈ ਇਹਨਾਂ ਪੋਸਟਾਂ ਦੇ ਲਈ ਦਿੱਤੀ ਜਾਣੀ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਸੈਂਤੀ ਸਾਲ ਏਜ ਲਿਮਿਟ ਹੈ ਜੋ ਜਨਰਲ ਕੈਟਾਗਰੀ ਦੇ ਲਈ ਰੱਖੀ ਗਈ ਹੈ। ਬਾਕੀ ਪੋਸਟਾਂ ਦੇ ਲਈ ਜੋ ਹਦਾਇਤਾਂ ਪੰਜਾਬ ਸਰਕਾਰ ਦੀਆਂ ਉਹ ਲਾਗੂ ਰਹਿਣ ਵਾਲੀਆਂ ਇਹਨਾਂ ਪੋਸਟਾਂ ਦੇ ਲਈ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਤੋਂ ਬਾਅਦ, ਹਾਰਡ ਕਾਪੀ ਅਪਲਾਈ ਕਰਨ ਤੋਂ ਬਾਅਦ ਤੁਸੀਂ ਪੰਜ ਦਸੰਬਰ ਦੋ ਹਜ਼ਾਰ ਚੌਵੀ ਤੱਕ ਇਹਨਾਂ ਤੱਕ ਪਹੁੰਚਦੀ ਕਰਨੀ ਹੈ ਜੀ, ਸ਼ਾਮ ਪੰਜ ਵਜੇ ਤੱਕ। ਇਹ ਜ਼ਰੂਰੀ ਹੈ ਜੀ। ਜਿਵੇਂ ਤੁਸੀਂ ਅਪਲਾਈ ਕਰਦੇ ਹੋ ਤਾਂ ਇਹਨਾਂ ਦੀ ਜੋ ਹਾਰਡ ਕਾਪੀ ਇਹਨਾਂ ਤੱਕ ਪਹੁੰਚਦੀ ਜ਼ਰੂਰ ਕਰਨੀ ਹੈ। ਤਾਂ ਇਹ ਹੈ ਜੀ ਡਿਟੇਲ ਨੋਟੀਫਿਕੇਸ਼ਨ ਜੋ ਯੂਨੀਵਰਸਿਟੀ ਵੱਲੋਂ ਜਾਰੀ ਹੋਇਆ। ਬਹੁਤ ਵਧੀਆ ਤੇ ਬਹੁਤ ਵੱਡੀ ਬੰਪਰ ਭਰਤੀ ਹੈ ਜੀ ਜੋ ਯੂਨੀਵਰਸਿਟੀ ਵੱਲੋਂ ਜਾਰੀ ਹੋਈ ਹੈ। ਕਾਫੀ ਸਮੇਂ ਬਾਅਦ ਇਹ ਭਰਤੀ ਹੈ ਜੋ ਜਾਰੀ ਹੋਈ ਹੈ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।